ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਇਹੀ ਅਰਦਾਸ ਹੈ ਜੀ ਉਸ ਬਾਬੇ ਨਾਨਕ ਦੇ ਅੱਗੇ। ਸੋ ਅੱਜ ਭਾਈ ਟੌਰਾ ਸ਼ੌਰਾ ਕੱਢ ਲਿਆ ਜੀ ਆਪਾਂ, ਹੈਨਾ? ਤੇ ਕੁੜਤਾ ਪਜਾਮਾ ਜੈਸਮੀਨ ਕਹਿੰਦੀ ਆਹੀ ਪਾਉਣਾ ਏ ਜਿਹੜਾ ਮੈਂ ਗਿਫਟ ਦਿੱਤਾ ਹੋਇਆ ਤੁਹਾਨੂੰ। ਮੈਂ ਭਾਈ ਕੋਈ ਗੱਲ ਨਹੀਂ, ਕੁੜਤਾ ਪਜਾਮਾ ਤਾਂ ਆਲਮੋਸਟ ਬਾਈ ਫੇਵਰੇਟ ਆ, ਜਦ ਮਰਜੀ ਕੁੜਤਾ ਪਜਾਮੇ ਦਾ ਤਾਂ ਕਹਿ ਲਓ ਵੀ ਕਰੇਜ ਇੰਨਾ, ਹੈਨਾ? ਕੁੜਤਾ ਪਜਾਮਾ ਵਧੀਆ ਲੱਗਦਾ ਯਾਰ ਸ਼ੁਰੂ ਤੋਂ, ਮਤਲਬ ਕੁੜਤਾ ਪਜਾਮਾ ਪਾਉਣ ਨੂੰ ਨਾ ਇੱਕ ਅਲੱਗ ਹੀ ਐਕਸਾਈਟਮੈਂਟ ਜੀ ਹੋ ਜਾਂਦੀ ਆ ਵੀ ਯਾਰ ਕੁੜਤਾ ਪਜਾਮਾ ਹੀ ਪਾ ਲੈਂਦੇ ਆ। ਤੇ ਵਧੀਆ ਗੱਲ ਆ। ਆਪਣੇ ਆਪਣੇ ਫਾਦਰ ਸਾਹਿਬ ਰਾਹੀਂ ਸਮਝ ਲਓ, ਹੁਣ ਸਾਡੇ ਫਾਦਰ ਸਾਹਿਬ ਉਹਨਾਂ ਨੇ ਸਾਰੀ ਜ਼ਿੰਦਗੀ ਉਹ ਕੁੜਤੇ ਪਜਾਮਿਆਂ 'ਚ ਕੱਢਤੀ। ਕੋਈ ਪ੍ਰੋਗਰਾਮ ਹੋਵੇ ਵਿਆਹ ਸ਼ਾਦੀ ਦਾ, ਕੋਈ ਚਲੋ ਹੋਰ ਹੋਵੇ ਖੁਸ਼ੀ ਦਾ ਫੰਕਸ਼ਨ ਜਾਂ ਕੋਈ ਵੀ ਪ੍ਰੋਗਰਾਮ ਲਾ ਲਓ, ਗਮੀ ਦਾ ਲਾ ਲਓ, ਵੈਸੇ ਵੀ ਰੈਗੂਲਰ ਵੀ, ਹਨਾ, ਜ਼ਿਆਦਾਤਰ ਜਿਹੜੇ ਪੰਜਾਬ ਪੰਜਾਬ ਵਿੱਚ ਕਹਿ ਲਓ ਵੀ ਬਜ਼ੁਰਗ ਆ, ਉਹ ਜ਼ਿਆਦਾਤਰ ਕੁੜਤੇ ਪਜਾਮੇ ਨੂੰ ਇਹ ਅਹਿਮੀਅਤ ਦਿੰਦੇ ਆ, ਹਨਾ। ਸੋ ਭਾਈ ਵਧੀਆ ਲੱਗਦਾ ਹੈ, ਕੰਫਰਟੇਬਲ ਰਹਿੰਦਾ ਬੰਦਾ ਵੀ, ਹਨਾ, ਨਾਲੇ ਖੁੱਲ੍ਹਾ ਡੁੱਲਾ ਤੇ ਠੀਕ ਆ, ਵਧੀਆ ਸਿਸਟਮ ਆ। ਪੈਂਟ ਸ਼ਰਟ ਮਾ ਥੋੜ੍ਹਾ ਜਿਹਾ ਹੋ ਜਾਂਦਾ ਬੰਦਾ ਅਨਕੰਫਰਟੇਬਲ ਜਿਹਾ, ਤੇ ਚਲੋ ਬਾਕੀ ਇਹ ਤਾਂ ਚੱਲਦੀਆਂ ਰਹਿਣੀਆਂ ਗੱਲਾਂ ਬਾਤਾਂ। ਫਿਲਹਾਲ ਹੋ ਗਏ ਜੀ ਰੈਡੀ, ਇੱਧਰ ਮੈਡਮ ਵੀ ਹੋ ਗਈ ਰੈਡੀ, ਹੁਣ ਜਾਣਾ ਜੀ ਮਾਲਾ ਨੂੰ। ਅੱਜ ਘੜੀ ਲਾ ਲਈ ਜੀ, ਘੜੀ ਲਾ ਲਈ ਮੈਡਮ ਜੀ।
ਕੜੀ ਕੱਢ ਕੇ ਦੇ, ਕੜੀ ਕੱਢ ਕੇ ਬਾਹਰ।
ਅੱਜ ਸਵੇਰ ਦਾ ਹੀ ਵੈਸੇ ਇੱਕ ਗੱਲ ਦਾ ਯਾਰ ਬੜਾ ਦਿਲ ਨੂੰ ਕਹਿ ਲਓ ਵੀ ਦੁੱਖ ਵੀ ਲੱਗ ਰਿਹਾ, ਹਨਾ। ਦੁੱਖ ਇਸ ਗੱਲ ਦਾ ਲੱਗ ਰਿਹਾ ਹੈ ਵੀ ਸਵੇਰ ਦਾ ਹੀ ਅੱਜ ਮੀਂਹ ਪਈ ਜਾਂਦਾ। ਕਿੰਨਾ ਬੰਦੇ ਨੇ ਰੀਝਾਂ ਨਾਲ ਯਾਰ ਪ੍ਰੋਗਰਾਮ ਸਜਾਇਆ ਹੁੰਦਾ, ਹਨਾ। ਕਾਫੀ ਮੈਂ ਕੱਲ ਗਿਆ ਸੀਗਾ, ਕਾਫੀ ਤਿਆਰੀ ਹੋ ਰਹੀ ਸੀ, ਉਹ ਰਾਊਂਡ ਵੀ ਲੱਗਣਾ ਹੈ ਜਿਹੜਾ ਡੀਜੇ ਦੇ ਉੱਪਰ ਰਾਊਂਡ ਲੱਗਦਾ ਹੁੰਦਾ ਇੱਕ, ਹਨਾ, ਲਾਈਟਾਂ ਵਾਲਾ, ਤੇ ਟੈਂਟ ਟੁੰਟ ਵੀ ਲਾਇਆ ਹੋਇਆ ਤਾਂ ਬਹੁਤ ਵਧੀਆ ਪ੍ਰੋਗਰਾਮ ਕਰਿਆ ਹੋਇਆ ਤਾਂ, ਪਰ ਸਾਰਾ ਹੀ ਕਹਿ ਲਓ ਵੀ ਮੀਂਹ ਨੇ ਪੱਟੀ ਮੇਸ ਕਰਤੀ, ਹਨਾ। ਪਰ ਉਸ ਅਕਾਲ ਪੁਰਖ ਦੇ ਅੱਗੇ ਜ਼ੋਰ ਨਹੀਂ ਹੈਗਾ ਜੀ ਕਿਸੇ ਦਾ ਵੀ, ਜੋ ਲਿਖਿਆ ਵਾ ਏ ਉਹ ਤਾਂ ਹੋਣਾ ਹੀ ਆ, ਹਨਾ। ਸੋ ਚਲੋ ਕੋਈ ਗੱਲ ਨਹੀਂ ਵੀ ਹੁਣ ਇਹ ਜੇ ਤਾਂ ਬੰਦੇ ਦੇ ਆਪਣੇ ਹੱਥ ਹੋਵੇ ਫਿਰ ਤਾਂ ਬੰਦਾ ਇਸ ਚੀਜ਼ ਤੋਂ ਮਤਲਬ ਕਹਿ ਲਓ ਵੀ ਗੁੱਸੇ ਹੁੰਦਾ ਜਾਂ ਕੁਛ, ਹਨਾ, ਵੀ ਯਾਰ ਆਹ ਕੰਮ ਇੱਦਾਂ ਹੋ ਗਿਆ, ਜੇ ਮੈਂ ਇੱਦਾਂ ਕਰ ਦਿੰਦਾ ਹੋਣਾ ਨਹੀਂ ਤਾਂ। ਪਰ ਇਹ ਕੰਮ ਤਾਂ ਮਾਲਕ ਦੀ ਮਰਜ਼ੀ ਨਾਲੇ ਹੁੰਦਾ ਜੀ, ਇਹਦੇ ਵਿੱਚ ਕਿਸੇ ਦੇ ਅੱਗੇ ਕੋਈ ਜ਼ੋਰ ਨਹੀਂ ਹੈ। ਚਲੋ ਇੰਨਾ ਕੁ ਸ਼ੁਕਰ ਆ ਵੀ ਅੱਜ ਚਲੋ ਮੇਲ ਆ, ਹਨਾ, ਵੀ ਜੇ ਬਾਈ ਚਾਂਸ ਬਰਾਤ ਵਾਲੇ ਦਿਨ ਇਹੋ ਜਿਹਾ ਕੰਮ ਹੋ ਜਾਵੇ ਫੇਰ ਬਹੁਤ ਔਖਾ ਹੋ ਜਾਂਦਾ। ਬਾਕੀ ਚਲੋ ਚੱਲ ਜਾਣਾ ਹਰੇਕ ਬੰਦੇ ਨੂੰ। ਮੈਂ ਇੱਕ ਵਾਰ ਵਿਆਹ ਗਿਆ ਤਾਂ ਮੇਰਾ ਦੋਸਤ ਆ ਜੀ ਇੱਕ ਮੁੰਡਾ, ਉਹਦੀ ਭੈਣ ਦਾ ਵਿਆਹ ਤਾਂ ਉਹਨਾਂ ਨੇ ਬਹੁਤ ਤਕੜਾ ਵਿਆਹ ਕਰਿਆ ਤਾਂ, ਚੰਗਾ ਕੰਮ ਆ ਉਹਨਾਂ ਦਾ ਬਹੁਤ, ਮੈਂ ਕਹਿੰਦਾ ਵੀ ਅੱਧੇ ਪੌਣੇ ਕਿੱਲੇ ਚ ਨੂੰ ਟੈਂਟ ਲਾਇਆ ਹੋਇਆ ਤਾਂ ਉਹਨਾਂ ਨੇ, ਪਰ ਉਸ ਦਿਨ ਮੀਂਹ, ਤੁਸੀਂ ਇਹ ਹਿਸਾਬ ਲਾ ਲਓ ਵੀ ਹੁਣ ਤਾਂ ਚਲੋ ਘੱਟ ਪੈਂਦਾ, ਆ ਜਾਂਦਾ, ਹਨੇਰੀ ਚੱਲਦੀ ਜ਼ਿਆਦਾ, ਹਨੇਰੀ ਆ ਜਾਂਦਾ, ਇਹ ਚਲੇ ਜਾਂਦਾ, ਹਟ ਜਾਂਦਾ, ਆ ਜਾਂਦਾ, ਹਟ ਜਾਂਦਾ। ਉਦੋਂ ਤਾਂ ਮੈਨੂੰ ਯਾਦ ਆ ਵੀ ਸ਼ਗਨ ਫੜਾਉਣ ਗਏ ਤੇ ਅਸੀਂ ਚਾਰ ਪੰਜ ਜਣੇ, ਮੈਂ ਕਹਿੰਦਾ ਵੀ ਵਾਈਪਰ ਵੀ ਫੁੱਲ ਛੱਡ ਕੇ ਵੀ ਨਾ ਗੱਡੀ ਦੇ ਮੂਹਰੇ ਤੋਂ ਪਾਣੀ ਨਹੀਂ ਤਾਂ ਹਟਦਾ, ਇੰਨਾ ਮੀਂਹ ਪਿਆ ਤਾਂ ਤੇਜ਼। ਉਹਨਾਂ ਦਾ ਵਿਚਾਰਿਆਂ ਦਾ ਸਾਰਾ ਹੀ ਪ੍ਰੋਗਰਾਮ, ਬਹੁਤ ਦੁੱਖ ਲੱਗਿਆ ਉਦਣ ਵੀ। ਐਦਾਂ ਹੋ ਜਾਂਦਾ, ਚਲੋ ਮਾਲਕ ਦੀ ਰਜ਼ਾ ਨਾਲ ਇਹ ਸਾਰਾ ਕੁਝ ਆ ਨਾ। ਸੋ ਮਿਲੋ ਜੀ ਇੱਧਰ ਮੈਡਮ ਜੀ ਨੂੰ, ਮੈਡਮ ਜੀ ਵੀ ਹੋ ਗਏ ਰੈਡੀ ਤੇ ਫਿਰ ਚੱਲਦੇ ਆ ਮਾਲਾ ਨੂੰ ਭਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਇੱਕ ਪਾਸੇ ਵੀਰ ਦਾ ਵਿਆਹ ਏ, ਠੀਕ ਹੈ ਜੀ, ਇੱਕ ਪਾਸੇ ਆ ਮਹਾਰਾਜ ਨੇ ਪਤਾ ਨਹੀਂ ਕਿਹੋ ਜਿਹਾ ਕਹਿਰ ਕਰਿਆ ਹੋਇਆ ਜੀ, ਤੇ ਦੂਸਰੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਵਿਆਹ ਹੋਇਆ ਸੀ। ਹਾਂ, ਕੀ ਕਰੀਏ, ਮਹਾਰਾਜ ਨੂੰ ਵੀ ਬਹੁਤ ਬਹੁਤ ਵਧਾਈਆਂ ਭਾਈ, ਉਹਨਾਂ ਦੀ ਮੈਰਿਜ ਐਨੀਵਰਸਰੀ ਆ ਹਨਾ, ਠੀਕ ਹੈ।
ਹੂੰ ਹੂੰ ਸੋ ਇਹ ਵੀ ਗੱਲ ਭਾਈ ਅੱਜ ਨਿਆਣਿਆਂ ਦਾ ਵੀ ਵਿਚਾਰਿਆਂ ਦਾ ਚਾਅ ਵਿੱਚੇ ਰਹਿ ਗਿਆ।
ਬਸੰਤ ਪੰਚਮੀ, ਚਲੋ ਤੁਸੀਂ ਯੈਲੋ ਯੈਲੋ ਕਰ ਲਿਆ।
ਅੱਜ ਬਸੰਤ ਪੰਚਮੀ ਸੀਗੀ। ਹਾਂ, ਤੇ ਬਸੰਤ ਮੈਂ ਵੀ ਬਸੰਤ ਪੰਚਮੀ ਵਾਲੇ ਦਿਨ ਪੀਲੀ ਪੱਗ ਬੰਨ ਲਈ। ਤੇ ਅੱਜ ਬਸੰਤ ਪੰਚਮੀ ਸੀਗੀ, ਨਿਆਣਿਆਂ ਨੇ ਬਹੁਤ ਜ਼ਿਆਦਾ ਤਿਆਰੀਆਂ ਕਰੀਆਂ ਹੋਈਆਂ ਦੀਆਂ। ਤੇ ਕਹਿ ਲਓ ਵੀ ਸਾਡੇ ਪਿੰਡ ਤਾਂ ਤਕਰੀਬਨ ਨਾ ਐ ਸਪੀਕਰ ਸਪੂਕਰ ਹੁਣ ਨੂੰ ਤਾਂ ਕੱਦੇ ਚੱਲ ਪਣੇ ਤੇ ਜੇ ਕਿਤੇ ਆਹ ਮੀਂਹ ਮੀਂਹ ਨਾ ਹੁੰਦਾ ਨਾ ਛੇ ਵਜੇ ਤੇ ਸ਼ੁਰੂ ਹੋ ਜਾਣੇ ਤੇ।
ਕਿਆ ਪਤਾ ਹੁਣ ਕਿਆ ਮਹਾਰਾਜ ਦੀ ਰਜ਼ਾ ਦੇ।
ਬਹੁਤ। ਹਾਂ ਬਿਲਕੁਲ, ਇਹਦੇ ਮੂਹਰੇ ਜ਼ੋਰ ਨਹੀਂ ਹੈ ਕਿਸੇ ਦਾ ਮਾਲਕ।
ਇਹ ਪਤਾ ਨਹੀਂ ਕੁਝ ਚੰਗਾ ਹੀ ਕਰ ਰਹੇ, ਮਾੜਾ ਸਾਨੂੰ ਲੱਗ ਰਿਹਾ। ਇੱਕ ਪਾਸੇ ਸਾਰੇ ਕਹਿੰਦੇ ਨਹੀਂ ਵੀ ਸਫਲਾਂ ਨੂੰ ਨਹੀਂ, ਫਸਲਾਂ ਨੂੰ, ਸੌਰੀ, ਮਾਣੀ ਪਾਣੀ ਮੀਂਹ ਸੌਰੀ ਠੀਕ ਹੈ।
ਫਸਲਾਂ ਨੂੰ ਨਹੀਂ, ਫਸਲਾਂ ਨੂੰ ਚਲੋ ਫਾਇਦਾ ਏ ਮੰਨਦੇ ਆ, ਪਰ ਹੁਣ ਜਿੱਦਾਂ ਆਪਣੇ ਪ੍ਰੋਗਰਾਮ ਆ ਘਰ 'ਚ ਹਨਾ, ਹਾਂ ਉਹ ਕਹਿੰਦੇ ਨਹੀਂ ਹੁੰਦੇ ਜਾਂ ਹੂੰ
ਨਹੀਂ ਹਾਂ, ਫਿਰ ਉਹ ਤਾਂ ਹੈ ਨਾ। ਚਲੋ ਮੇਰੀ ਗੱਲ ਸੁਣੋ ਸਰਦਾਰ ਜੀ, ਦੇਖੋ ਵਿਗੜਿਆ ਤਾਂ ਨਹੀਂ, ਉਹਨਾਂ ਨੇ ਅਰੇਂਜਮੈਂਟ ਹੋਰ ਕਰਤਾ ਨਾ।
ਨਹੀਂ ਵੀ
ਜੇ ਪ੍ਰਮਾਤਮਾ ਨੇ ਇੱਕ ਰਸਤਾ ਬੰਦ ਕਰਤਾ ਤਾਂ ਦੋ ਹੋਰ ਖੋਲ ਵੀ ਦਿੱਤੇ।
ਬਿਲਕੁਲ ਬਿਲਕੁਲ, ਹਾਂ ਉਹ ਤਾਂ ਹੈਗਾ ਹੀ ਆ।
ਤਾਂ ਇਸ ਕਰਕੇ ਆਪਾਂ ਮਹਾਰਾਜ ਨੂੰ ਉਹ ਨਹੀਂ ਕਹਿਣਾ ਵੀ ਤੁਸੀਂ ਐਦਾਂ ਕਰਤਾ ਐਦਾਂ ਕਰਤਾ, ਸ਼ੁਕਰਾਨਾ ਹੀ ਕਰਨਾ ਵੀ ਚਲੋ ਜੇ ਇੱਧਰ ਨੂੰ ਨਹੀਂ ਬਣਿਆ ਤਾਂ ਮਹਾਰਾਜ ਨੇ ਉੱਧਰ ਨੂੰ ਬਣਾਤਾ।
ਹੂੰ ਬਿਲਕੁਲ ਬਿਲਕੁਲ, ਚਲੋ ਜੋ ਮਾਲਕ ਕਰਦਾ ਠੀਕ ਹੀ ਕਰਦਾ ਜੀ। ਕਿਆ ਪਤਾ ਹੁਣ ਕਿੰਨਿਆਂ ਲਈ ਇਹ ਮੀਂਹ ਵਰਦਾਨ ਬਣਿਆ ਹੋਵੇ ਹਨਾ।
ਹੂੰ
ਕਈਆਂ ਦਾ ਕੰਮੇ ਕੋਈ ਇਹੋ ਜਿਹਾ ਹੁੰਦਾ ਭਾਈ ਵੀ ਮੀਂਹ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਆ। ਸੋ ਚਲੋ ਜ਼ਿਮੀਂਦਾਰਾਂ ਨੂੰ ਵੀ ਭਾਈ ਹੈ ਤਾਂ ਫਾਇਦਾ ਏ, ਪਰ ਜੇ ਇੱਧਰ ਪ੍ਰੋਗਰਾਮ ਸਾਨੂੰ ਥੋੜ੍ਹਾ ਜਿਹਾ ਇੱਦਾਂ ਲੱਗਦਾ ਵੀ ਸਾਡਾ ਪ੍ਰੋਗਰਾਮ ਥੋੜ੍ਹਾ ਜਿਹਾ ਖਰਾਬ ਹੋ ਗਿਆ।
ਥੋੜਾ ਜਿਹਾ ਹੋ ਗਿਆ, ਖਰਾਬ ਹੋ ਗਿਆ। ਹਾਂ,
ਹਾਂ ਪਰ ਚਲੋ ਕੋਈ ਗੱਲ ਨਹੀਂ, ਮਾਲਕ ਦੀ ਰਜ਼ਾ ਦੇ ਬਗੈਰ ਕੁਛ ਨਹੀਂ, ਪਤਾ ਨਹੀਂ ਜੀ ਹਿਲਦਾ, ਜੋ ਉਹਨੇ ਕਰਨਾ ਉਹੀ ਹੋਣਾ ਹੈ। ਤੇ ਹੁਣ ਰੈਡੀ ਹੋ ਗਏ, ਮੈਡਮ ਨੇ ਵੀ ਟੌਰ ਸ਼ੌਰ ਪੂਰੀ ਕੱਢੀ ਵੀ ਆ ਜੀ ਅੱਜ ਤਾਂ।
ਐਦਾਂ ਹੀ ਹੈ ਜੀ ਫਿਰ ਭਾਈ ਦਾ ਵਿਆਹ ਏ।
ਅੱਜ ਸੂਟ ਭਾਈ ਦਾ ਵਿਆਹ ਏ ਭਾਈ।
ਪਰ ਤੁਸੀਂ ਧੋਖਾ ਦੇ ਦਿੱਤਾ, ਤੁਸੀਂ ਮੈਚਿੰਗ ਨਹੀਂ ਕਰ ਲਈ, ਇਹਨਾਂ ਨੂੰ ਪੱਗੇ ਨਹੀਂ ਮਿਲਦੇ ਰੰਗ ਦੀ, ਸਾਰੇ ਰੋਪੜ ਚ ਘੁੰਮੇ।
ਉਹ ਪਤਾ ਕਿਆ ਗੱਲ ਆ ਜੀ, ਪੱਗ ਤਾਂ ਲਿਆਂਦੀ ਆ, ਪੱਗ ਤਾਂ
ਮੈਂ ਕਹਿੰਦੀ ਇੱਕ ਮਸ਼ੀਨ ਹੀ ਲਿਆਈਏ, ਪੱਗਾਂ ਨੂੰ ਸਿਉਣਾ ਹੀ ਮਾਰੀ ਜਾਂਦੇ ਆ।
ਪੱਗ ਤਾਂ ਮੂਹਰੇ ਹੀ ਪਈ ਲਿਆਂਦੀ ਵੀ ਨਵੀਂ, ਪਰ ਉਹਨੂੰ ਸਿਉਣ ਮਰਾਉਣੀ ਰਹਿ ਗਈ ਜੀ, ਬੇਖਿਆਲੇ ਹੋ ਗਏ।
ਆ
ਪਿੰਕ ਕਲਰ ਦੀ ਪੱਗ ਲਿਆਂਦੀ ਸੀ ਪਰ ਬੇਖਿਆਲ ਹੋ ਗਏ, ਸਿਉਣ ਨਹੀਂ ਮਰਾ ਹੋਈ। ਚਲੋ ਕੋਈ ਗੱਲ ਨਹੀਂ, ਫੇਰ ਮਰਾ ਲਾਂਗੇ ਹੁਣ ਹਨਾ, ਕੋਈ ਗੱਲ ਨਹੀਂ, ਚੱਲ ਪਣੀ ਇਹ ਸੈਟਿੰਗ ਕਰਨੇ ਵਾਲੀ ਆ, ਇਹ ਕਿਹੜਾ ਹੁਣ ਪਾਈ ਆ, ਬਹੁਤ ਦੇਰ ਹੋ ਗਈ।
ਆ ਚੱਲਦੀ ਨਹੀਂ ਹੈਗੀ। ਓਕੇ, ਤੇ ਉਹ ਪਾ ਲਈ, ਵੈਰੀ ਗੁੱਡ, ਆ ਵੀ ਪਾ ਲਿਆ, ਠੀਕ ਹੈ।
ਚੈਨੀ ਪਾ ਲਈ, ਮੁੰਦੀ ਵੀ ਪਾ ਲਈ। ਹਾਂ ਸੋ ਚੱਲਦੇ ਆ ਜੀ ਫਿਰ, ਹੁਣ ਮਿਲਦੇ ਆ ਤੁਹਾਨੂੰ ਮਾਲਾ ਜਾ ਕੇ।
ਚਲੋ ਫਿਰ ਹੁਣ ਚੱਲੀਏ, ਬਹੁਤ ਟਾਈਮ ਹੋ ਗਿਆ। ਮਾਲਾ ਜਾ ਕੇ। ਲੋ ਜੀ ਹਾਲਾਤ, ਮੀਂਹ ਨੇ ਕਹਿਰੇ ਕਹਿਰ ਖੜਿਆ ਪਿਆ ਜੀ, ਕੁਛ ਦਿਖਦਾ ਵੀ ਨਹੀਂ ਹੈਗਾ, ਬਹੁਤ ਔਖਾ ਜਾ ਰਹੇ ਆ। ਚਲੋ
ਦੇਖਣੇ ਵਾਲਾ ਪਤਾ ਕਿਆ ਚੱਕਰ ਆ, ਉਹ ਪਤਾ ਨਹੀਂ ਕਿੰਨੇ ਕੁ ਦਿਨ ਦੇ ਵਾਈਪਰ ਖਰਾਬ ਹੋਣੇ ਆ, ਅੱਜ ਲੋੜ ਪਈ ਆ, ਅੱਜ ਹੁਣ ਵਾਈਪਰ ਨਹੀਂ ਚੱਲ ਰਹੇ।
ਵੈਸੇ ਤੁਸੀਂ ਅੱਜ ਸੋਹਣੇ ਲੱਗ ਰਹੇ ਹੋ, ਹੁਣ ਦੇਖਿਆ ਮੈਂ ਧਿਆਨ ਨਾਲ।
ਸੋਹਣੇ ਕਿੱਥੇ ਅਸੀਂ ਹੋ ਗਿਆ
ਅੱਛਾ, ਮੈਨੂੰ ਜੱਚ ਗਿਆ, ਹੋਰ ਤੁਸੀਂ ਕਿਹਨੂੰ ਜਚਾਉਣਾ?
ਬਸ ਜਿਹੇ ਜਿਹੇ ਹੈਗੇ ਠੀਕ ਹੈ। ਹਾਂ
ਅੱਧਾ ਨਹੀਂ ਕਹਿੰਦੇ ਵੀ ਹਾਂ ਚੱਲ ਚੱਲ ਜੇ ਤਾਂ ਕਹਿਤਾ ਸੋਹਣਾ ਤਾਂ ਮੈਂ ਸੋਹਣਾ ਹੀ ਆ।
ਆ ਬਸ ਠੀਕ ਹੈ, ਤਾਂ ਕਹਿ ਤਾਂ ਆਪਾਂ ਮੰਨ ਲਿਆ, ਠੀਕ ਹੈ ਨਾ।
ਹੂੰ
ਤੇ ਗੱਲ ਐ ਆ ਵੀ ਹੁਣ ਇਸ ਵਕਤ ਮੇਰਾ ਧਿਆਨ ਸਾਰਾ ਹੈਗਾ ਮੂਹਰੇ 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 ਕੁਝ ਨਹੀਂ ਦਿਖਦਾ ਕਿਉਂਕਿ
ਹਾਂ, ਰੱਖੋ ਰੱਖੋ, ਮੂਹਰੇ ਧਿਆਨ ਰੱਖੋ। ਹਾਂ, ਸਹੀ ਹੈ। ਮੂਹਰੇ ਦੇਖੋ ਤੁਸੀਂ, ਇੱਥੇ ਚਿੱਕਣੀ ਮਿੱਟੀ ਵੀ, ਇੱਥੇ ਤਿਲਕ ਵੀ ਸਕਦਾ ਹੈ ਗੱਡੀ। ਹਾਂ, ਬਾਬਾ ਜੀ ਦਊ ਵਾਲੇ ਉਹ ਸਹੀ ਪਹੁੰਚਾ ਦੇ ਸਾਨੂੰ।
ਵਾਈਪਰ
ਥੋੜਾ ਜਿਹਾ ਹੀ ਆਹ ਰਸਤਾ ਕੱਚਾ ਜਾ ਕੇ, ਅੱਗੇ ਤਾਂ ਸੜਕ ਹੀ ਹੈ, ਅੱਗੇ ਸੜਕ ਦੀ ਤਾਂ ਕੋਈ ਟੈਨਸ਼ਨ ਨਹੀਂ।
ਪਹੁੰਚ ਜਾਣਾ ਬਸ।
ਚਲੋ।
ਇਹ ਨਾ ਸਾਡੇ ਪਿੰਡ ਤੋਂ ਵਿੱਚ ਨੂੰ, ਵਿੱਚ ਬਟੇ ਨੂੰ ਕਹਿ ਦਿੰਦੇ ਆ ਜਿਹਨੂੰ ਦੇਸੀ ਢੰਗ ਨਾਲ ਆਪਾਂ, ਵਿੱਚ ਬਟੇ ਨੂੰ ਰਸਤਾ ਸ਼ਾਰਟਕਟ ਆ ਇਹ।
ਹੂੰ ਹੂੰ
ਇਹ ਤਕਰੀਬਨ ਕਹਿ ਲਓ ਵੀ ਤੁਸੀਂ ਦੋ ਸੌ ਮੀਟਰ ਕਹਿ ਲਓ, ਦੋ ਦੋ ਤਿੰਨ ਕਿੱਲਿਆਂ ਦੀ ਲਾਮ ਹੈ ਬਸ, ਇਹਦੀ ਕੱਚੀ ਆ, ਬਾਕੀ ਤਾਂ ਪੱਕੀ ਆ ਸੜਕ, ਪਿੱਛੇ ਸਾਰੀ ਪੱਕੀ ਉਹਦੀ ਆ।
ਹੂੰ ਹੂੰ
ਦੋ ਤਿੰਨ ਕਿੱਲੇ ਕੱਚੇ ਆ ਇਹ, ਬਸ ਆਹੀ ਪਾਰ ਕਰਨਾ ਔਖਾ, ਗਾਹਾਂ ਤਾਂ ਫਿਰ ਚਲੋ ਪੱਕੀ ਸੜਕ 'ਤੇ ਚੜ ਜਾਣਾ।
ਹੂੰ
ਇੱਧਰ ਨੂੰ ਲੱਗਣੇ ਸਾਨੂੰ ਸਾਰੇ ਹੀ ਮਾਲਾ ਪਹੁੰਚਣ ਨੂੰ ਪੰਜ ਸੱਤ ਮਿੰਟ, ਜੇ ਅਸੀਂ ਉੱਧਰ ਨੂੰ ਘੁੰਮ ਕੇ ਆਂਦੇ, ਚਲੋ ਗੱਡੀ ਮੈਂ ਤਾਂ ਭਲਾ ਉੱਧਰ ਨੂੰ ਵੀ ਕਿਆ ਟਾਈਮ ਲੱਗਣਾ, ਉੱਧਰ ਨੂੰ ਲੱਗਣੇ ਤੇ ਉਹੀ ਦਸ ਕੁ ਮਿੰਟ ਕਹਿ ਲਓ ਬਸ।
ਹੂੰ ਹੂੰ ਹੂੰ
ਇੱਧਰ ਨੂੰ ਜਾਣੀ ਬਹੁਤ ਫਰਕ ਪੈ ਜਾਂਦਾ, ਤਾਂ ਕਰਕੇ ਹੁਣ ਆਦਤ ਪਈ ਵੀ ਇੱਧਰ ਨੂੰ ਆਉਣ ਦੀ। ਬਸ ਆ ਥੋੜਾ ਜਿਹਾ ਹੀ ਰਹਿ ਗਿਆ, ਹੁਣ ਪੱਕੀ ਪਰ ਚੜ ਜਾਣਾ।
ਹਾਂ ਹਾਂ, ਉਹ ਕੁਛ ਚੰਨ ਵਾਲਾ ਦਿਖਦਾ ਹੁਣ।
ਆ ਥੋੜਾ ਜਿਹਾ ਵਾਈਪਰਾਂ ਦਾ ਹੁਣ ਕਰਾਉਣਾ ਇਹਦਾ, ਮੁੜ ਕੇ ਆਣ ਕੇ ਨਾ ਕੰਮ ਕਰਾਉਂਦੇ ਵਾਈਪਰਾਂ ਦਾ ਇਹਦਾ ਜੋ।
ਹਾਂ, ਜ਼ਰੂਰੀ ਆ, ਕਿਤੇ ਉਹ ਐਮਰਜੈਂਸੀ ਜਾਣਾ ਪੈ ਜਾਵੇ।
ਹੋਰ ਜਿੱਦਣ ਹੁਣ ਬਰਾਤ ਨੂੰ ਜਾਣਾ ਏ ਉਦਣ ਬਾਈ ਚਾਂਸ ਚੱਲ ਰੱਬ ਪੈਸੇ ਤਾਂ ਭਲੀ ਕਰੇ ਨਾ ਪਵੇ ਮੀਂਹ, ਜਦ ਤੱਕ ਤਾਂ ਚੱਲ ਹਟੇ ਜਾਣਾ, ਪਰ ਵੈਸੇ ਵੀ ਹੁਣ ਜੇ ਲੋੜ ਪੈਂਦੀ ਆ ਤਾਂ ਇਹ ਤਾਂ ਬਹੁਤ ਕੰਮ ਖਰਾਬ ਹੈ।
ਹੂੰ ਹੂੰ
ਮੈਂ ਤਾਂ ਖਿਆਲ ਹੀ ਅੱਜ ਕਰਿਆ, ਚੱਲ ਕੋਈ ਨਹੀਂ ਇਹਨੂੰ ਕਰਾਉਂਦੇ ਆ ਹੁਣ ਇਹਦਾ ਹੱਲ।
ਹੂੰ
ਜਾਂ ਤਾਂ ਇਹ ਤਾਰ ਤੂਰ ਵੜਤੀ ਕੋਈ ਹਨਾ ਚੂਹੇ ਚਾਹੇ ਨੇ ਕਿਸੇ ਨੇ, ਜਾਂ ਫਿਰ ਕੋਈ ਵੈਸੇ ਪ੍ਰੋਬਲਮ ਆ ਗਈ, ਦੇਖ ਲੈਂਦੇ ਆ ਹੁਣ ਕੋਈ ਨਾ ਦਿਖਾਓ।
ਹੂੰ ਹੂੰ ਚਲੋ ਹਾਂ, ਜੇ ਚੈੱਕ ਕਰਾਉਂਗੇ ਫੇਰ ਹੀ ਪਤਾ ਲੱਗੂਗਾ।
ਹਾਂ ਬਿਲਕੁਲ,
ਅੱਛਾ, ਤਾਂ ਚੂਹਾ ਜੀ ਦੇਖੋ ਵੀ ਪਿਆ ਹੈ, ਛੁੱਤਾ ਪਿਆ ਹੈ ਜੀ ਸਾਡਾ ਚੂਹਾ। ਤਾਂ ਜਾਗਦੀ ਹੈ ਜੀ ਇਹ?
ਨਾ ਨਾ ਸੁੱਤੀ ਪਈ ਆ।
ਛੁੱਟੀ ਪਈ ਹੈ ਇਹ ਮੇਰਾ ਚੂਹਾ।
ਹਾਂ
ਲਓ ਵੀ ਪਹੁੰਚ ਗਏ। ਦਿਖਦਾ ਤਾਂ ਮਾੜਾ ਮੋਟਾ ਜਿਹਾ ਹੀ ਹੈ ਕੁਛ ਜੀ।
ਬਾਹਰ ਨਿਕਲ ਕੇ ਹੀ ਦੇਖਣਾ।
ਠੀਕ ਹੈ, ਪਰ
ਉਹ ਮੈਂ ਕਿਹਾ ਮੀਂਹ ਪੈਂਦਾ ਉਹਦੇ ਕੋਲੇ,
ਵੈਸੇ ਮੀਂਹ ਹਟ ਗਿਆ ਮੇਰੇ ਖਿਆਲ ਚ, ਹਵਾ ਹਵਾ ਰਹਿ ਗਈ। ਲੱਗੇ ਹੋਏ ਆ ਜੀ ਸਾਰੇ ਜਾਣੇ।
ਹਵਾ ਚੱਲਦੀ ਲੈ ਜਾ ਤੂੰ ਫਿਰ ਤੂੰ ਤਾਂ
ਹਵਾ ਦੇਖੋ ਕਿਵੇਂ ਚੱਲ ਰਹੀ ਹੈ, ਪਰਦੇ ਕਿੱਦਾਂ ਹਿੱਲਦੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਵਾ ਨੇ ਸਾਰਾ ਹੀ ਕੰਮ ਖਰਾਬ ਕਰਤਾ।
ਹੂੰ
ਲਓ ਜੀ ਪਹੁੰਚ ਗਏ ਹੁਣ ਮਾਲਾ। ਹਾਂ ਦੇਖ ਲਓ ਨੇਰੀ ਨੇ ਅੱਜ ਨਾ ਸਾਰੀ ਡੈਕੋਰੇਸ਼ਨ ਸਾਰਾ ਕੁਝ ਖਰਾਬ ਕਰਤਾ, ਕਿਆ ਕਹੀਏ। ਹਨੇਰੀ ਹਜੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਤੇਜ਼ ਹਵਾ ਚੱਲਦੀ ਹੈ। ਹੂੰ ਮੱਥਾ
ਕਹਿੰਦੇ ਸੀਗੇ ਸਿਮਰਨ ਨੇ ਸੱਤ ਘਰਾਂ ਚੋਂ ਮਾਂਹ ਲਿਆ ਕੇ ਦੱਬੇ, ਪਤੀਨੇ ਮੁੱਦੇ ਮਾਰੇ ਵੀ ਰੁਕ ਜੂ ਪਰ।
ਹੂੰ ਪਤਾ ਗੱਲ ਕਿਆ ਜੈਸਮੀਨ, ਨਹੀਂ ਦੇਖੋ ਜ਼ੋਰ ਤਾਂ ਜਿਹੜਾ ਸਿਆਣਾ ਬੰਦੇ ਨੇ ਕਿਸੇ ਨੇ ਕਹਿ ਤਾਂ ਕੁਛ ਉਹ ਕਰਨਾ ਪੈਂਦਾ, ਪਰ ਆਏ ਆ ਵੀ ਇਹ ਹੁਣ ਮਾਲਕ ਦੇ ਹੱਥ ਆ, ਇਹਦੇ ਮੂਹਰੇ ਜ਼ੋਰ ਨਹੀਂ ਹੈ।
ਹਾਂ,
ਮੈਂ ਤਾਂ ਕੱਲੇ ਕਿਹਾ ਜਾਂ ਮੰਮੀ ਉਧਰ ਮਾਸੀ ਜੀ ਕਹਿੰਦੇ ਤੇ ਵੀ ਮਾਂ ਦੱਬੇ ਆ, ਮੈਂ ਕਿਹਾ ਵੀ ਦੇਖੋ ਜੇ ਨਹੀਂ ਪੈਣਾ ਤਾਂ ਚਾਹੇ ਮਾਂ ਦੱਬੋ ਜੋ ਮਰਜ਼ੀ, ਫਿਰ ਤਾਂ ਨਹੀਂ ਉਹ ਪੈਣਾ।
ਕੁਦਰਤ। ਹੂੰ
ਪਰ ਜੇ ਮਾਲਕ ਦੀ ਮਰਜ਼ੀ ਆ ਭਾਈ, ਜੇ ਉਸ ਅਕਾਲ ਪੁਰਖ ਨੇ ਮੀਂਹ ਪਾਉਣਾ ਤਾਂ ਜਿੰਨੇ ਮਰਜ਼ੀ ਮਾਂ ਦੱਬ ਲਓ, ਜੋ ਮਰਜ਼ੀ ਕਰ ਲਓ, ਫਿਰ ਤਾਂ ਪੈਣਾ ਹੀ ਆ ਮੀਂਹ।
ਤਾਂ ਪਾਉਣਾ ਹੀ। ਹੂੰ ਆਜੋ ਨਾਲੇ ਮਾੜਾ ਜਿਹਾ।
ਆਹ ਸਾਰੀ ਡੈਕੋਰੇਸ਼ਨ ਦੇਖ ਸਕਦੇ ਤੁਸੀਂ, ਸਾਰਾ ਕੁਛ ਮਿਹਨਤ ਕਿੰਨੀ ਹੋਈ ਵੀ ਹੈ ਹਨਾ, ਕਿੰਨਾ ਪੈਸਾ। ਮੈਂ ਤਾਂ ਮੱਥਾ ਟੇਕ ਲਿਆ, ਜੈਸਮੀਨ ਨੇ ਟੇਕਣਾ ਜੀ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ। ਹਨੇਰੀ ਤੁਸੀਂ ਭਾਈ ਦੇਖ ਸਕਦੇ ਕਿਹੜੇ ਹਿਸਾਬ ਨਾਲ ਚੱਲੀ ਆ ਹਨਾ। ਤੇ ਅੱਜ ਇੱਕ ਹੋਰ ਹੁਣ ਅਪਡੇਟ ਮਿਲੀ ਆ ਵੀ ਜਿਹੜਾ ਕਹਿੰਦੇ ਡੀਜੇ ਦਾ ਪ੍ਰੋਗਰਾਮ ਸੀਗਾ ਰੱਖਿਆ ਹੋਇਆ ਸ਼ਾਮ ਦਾ, ਮਤਲਬ ਉਹ ਕੱਲ੍ਹ ਦਾ ਕਰਤਾ, ਇੱਕ ਦਿਨ ਦਾ ਵਿੱਚ ਗੈਪ ਹੈਗਾ ਤਾਂ ਉਹਦੇ ਕਰਕੇ ਚਲੋ ਕੰਮ ਲੋਟ ਆ ਗਿਆ ਹਨਾ। ਉਹ ਬਿਲਡਿੰਗ ਦੇ ਬੈਕ ਸਾਈਡ ਟੈਂਟ ਲੱਗਿਆ ਹੋਇਆ ਸੀਗਾ, ਉਹਦੇ ਬੈਕ ਸਾਈਡ ਤੇ ਉਹ ਵੀ ਟੈਂਟ ਵੀ ਸਾਰਾ ਹਨੇਰੀ ਨੇ ਕਰਤਾ ਖਰਾਬ। ਪਰ ਹੁਣ ਇੱਕ ਦਿਨ ਦੇ ਗੈਪ ਨੇ ਸਮਝ ਲਓ ਕਵਰ ਕਰ ਲਿਆ ਕੰਮ। ਅੱਜ ਵਾਲਾ ਪ੍ਰੋਗਰਾਮ ਕੱਲ੍ਹ ਨੂੰ ਰੱਖਤਾ ਸਾਰਾ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਪ੍ਰਸ਼ਾਦ ਲੈ ਲੈਣਾ ਤਾਂ ਲੈ ਲਿਆ ਪ੍ਰਸ਼ਾਦ।
ਮੈਂ ਲੈ ਲਿਆ ਸੀ ਪ੍ਰਸ਼ਾਦ। ਏਦਾਂ ਹੀ ਆ ਫਿਰ ਮੇਰੀ ਸਿੱਧੇ ਬਾਬਿਆਂ ਨਾਲ ਰਹਿਣਾ। ਚਲੋ ਫਿਰ ਹੁਣ ਚੱਲਦੇ ਆਪਾਂ ਥੱਲੇ ਨੂੰ।
ਸੋ ਚਲੋ ਮਾਲਕ ਦੀ ਮਰਜ਼ੀ ਆ ਜੀ। ਤੇ ਮੂਹਰੇ ਹਨੇਰੀ ਆ ਹੁਣ ਵੀ ਦੇਖ ਲਓ ਪਿੱਪਲ ਕਿੱਕਣਾ ਹੂੰ ਪੂਰਾ ਝੂਲ ਰਿਹਾ, ਬਹੁਤ ਤੇਜ਼ ਹਨੇਰੀ ਚੱਲ ਰਹੀ ਹੈ ਜੀ।
ਹੂੰ
ਵਾਹਿਗੁਰੂ, ਚਲੋ ਮਾਲਕ ਭਰੀ ਭਲੀ ਕਰੇ ਭਾਈ ਹਨਾ। ਤੇ ਇੰਨਾ ਸਾਰਾ ਪ੍ਰੋਗਰਾਮ ਆ ਦੇਖੋ, ਗੇਟ ਗੂਟ ਸਾਰਾ ਕੁਛ ਹੀ ਖਰਾਬ ਕਰਤਾ। ਇਹ ਜਿਹੜਾ ਹਲਦੀ ਵਾਲਾ ਹੁੰਦਾ ਸਿਸਟਮ ਸ਼ਾਮ ਵਾਸਤੇ ਤਿਆਰ ਕਰਿਆ ਪਤਾ, ਦੁਬਾਰਾ ਤਿਆਰ ਕਰਨਾ ਪੈਣਾ ਜੈਸਮੀਨ ਨੇ, ਹਨਾ ਸਾਰਾ ਕੁਛ ਖਰਾਬ
ਹਾਂ ਹਨਾ, ਚਲੋ ਤਾਂ ਟੁੱਟਿਆ ਨਹੀਂ ਹੈਗਾ, ਉਖੜ ਕੇ ਹੀ ਗਿਰਿਆ ਵਾ।
ਉਖੜ ਕੇ ਉਹੀ। ਚਲੋ ਡੈਕੋਰੇਸ਼ਨ ਤਾਂ ਦੁਬਾਰਾ ਹੋਣੀ ਓ ਸਾਰੀ ਹਨਾ।
ਹੂੰ ਬਾਬਾ ਜੀ ਹੁਣ ਵੀ ਹਟ ਜਾਵੇ, ਹੁਣ ਵੀ ਹਟ ਜਾਓ, ਬੱਦਲ ਤਾਂ ਕਿਹੜੇ ਹਿਸਾਬ ਨਾਲ ਚੜਿਆ ਵਾ।
ਹੂੰ ਤੇ ਹੁਣ ਜਿਹੜਾ ਚਾਹ ਪਾਣੀ ਦਾ ਪ੍ਰੋਗਰਾਮ ਆ ਜੀ, ਉਹ ਸਾਹਮਣੇ ਉਹ ਸ਼ੈੱਡ 'ਚ ਕਰਿਆ ਏ ਸਾਹਮਣੇ।
ਹਾਂ
ਹੁਣ ਬਾਈ ਇਹੋ ਜਿਹੇ ਮੈਂ ਹੋਰ ਬੰਦਾ ਕਰ ਵੀ ਕਿਆ ਸਕਦਾ, ਕੋਈ ਕੁਛ ਤਾਂ ਹੀਲਾ ਕਰਨਾ ਹੀ ਪੈਣਾ ਤਾਂ ਹਨਾ। ਤਾਂ ਕਰਕੇ ਹੁਣ ਚਾਹ ਪਾਣੀ ਦਾ ਉੱਧਰ ਕਰਿਆ।
ਚਲੋ ਫਿਰ ਆਜੋ। ਹੂੰ
ਬਾਕੀ
ਗੱਡੀ ਕਿਹਨਾਂ ਨੇ, ਮਾਲਾ ਵਾਲਿਆਂ ਨੇ ਕਿ ਫੂਲ ਵਾਲਿਆਂ ਨੇ?
ਤੁਸੀਂ ਵੀ ਕਹਿੰਦੇ ਲੈਣੀ।
ਅਸੀਂ ਦੋਨਾਂ ਨੇ ਹਲੇ ਲੈਣੀ ਆ।
ਦੱਸ, ਐਡੇ ਬੜੇ ਬੰਦੇ ਇੱਕ ਗੱਡੀ ਨਹੀਂ।
ਲੈ ਐਡੇ ਬੜੇ ਬੰਦੇ ਕਾਹਦੇ ਆ?
ਨਹੀਂ ਕੋਈ ਨਹੀਂ ਜੀ,
ਸਕਾਰਪੀਓ ਲਓ।
ਐਦਾਂ ਹੀ ਆ। ਚਲੋ ਤੁਸੀਂ ਕਹਿਤਾ, ਹੁਣ ਸੋਚਦੇ ਆ ਇਸ ਬਾਰੇ।
ਸਾਡੇ ਤਾਂ ਆਪ, ਮੈਂ ਤਾਂ ਕਹਿੰਦਾ ਤਾਂ ਵਰਨਾ ਲਈ ਆ ਹੁਣ।
ਦੇਖਦੇ ਜੀ। ਅੱਛਾ ਜੀ, ਬਣਦੀ ਤਾਂ ਸਲਾਹ ਸਰਕਾਰ ਸਕਾਰਪੀਓ ਦੀ ਹੋ ਆ ਜੀ, ਬਾਕੀ ਚਲੋ ਮਾਲਕ ਕਿਰਪਾ ਕਰੇ।
ਅੱਛਾ ਚਲੋ ਵਧੀਆ ਗੱਲ ਕਰਤੀ ਫਿਰ।
ਹਾਂਜੀ ਹਾਂ,
ਗੁੜੀਆ ਠੀਕ ਆ? ਚਲੋ
ਵਧੀਆ ਵਧੀਆ।
ਚਲੋ ਵਧੀਆ ਚਾਹੀਦੀ।
ਚਲੋ ਹੁਣ ਤੁਸੀਂ ਮੱਥਾ ਟੇਕ ਲਓ ਸਰਦਾਰ ਜੀ, ਆਪਾਂ ਸਾਰੇ ਭਿੱਜ ਗਏ।
ਮੈਂ ਟੇਕ ਲਿਆ ਮੱਥਾ, ਮੈਂ ਤੇਰੇ ਆਉਣ ਤੇ ਪਹਿਲਾਂ ਟੇਕ ਲਿਆ ਮੱਥਾ
ਚਲੋ ਫਿਰ ਆਜੋ।
ਜੀ।
ਸਾਰੇ ਰਿਸ਼ਤੇਦਾਰ ਪਹੁੰਚ ਚੁੱਕੇ ਨੇ ਜੀ। ਚਾਚਾ, ਸਾਡੇ ਚਾਚੇ ਨੂੰ ਮਿਲੋ ਪਹਿਲਾਂ। ਬੁਲਾਓ ਚਾਚਾ।
ਸਾਰੇ ਸਤਿ ਸ਼੍ਰੀ ਅਕਾਲ ਜੀ।
ਮੀਂਹ ਬਹੁਤ ਪਾਤਾ।
ਮੀਂਹ ਕਰਕੇ ਭਾਈ ਸਾਰੇ ਅਪਸੈਟ ਹੋ ਗਏ ਕੰਮ, ਸਾਰੇ
ਉਹ ਦੇਖ ਸਾਈਡ ਤੇ।
ਹੂੰ
ਬਿਲਕੁਲ ਜੀ, ਹਾਂ
ਰਿਸ਼ਤੇਦਾਰ ਵੀ ਅਪਸੈਟ ਹੋ ਗਏ ਤੇ ਖਾਣਾ ਪੀਣ ਵਾਲਾ ਸਾਰਾ ਸਿਸਟਮ ਕਿਤੇ ਦੂਜੀ
ਨਾ ਬਹੁਤ
ਹੁਣ ਕਹਿੰਦੇ ਡੀਜੀਆਂ ਦਾ ਕੱਲ੍ਹ ਨੂੰ ਕਰ
ਬਾਹਰ ਲਾਉਣਾ ਤਾਂ ਸਾਰਾ
ਹਾਂਜੀ ਹਾਂ ਹਾਂ
ਦੇਣਾ।
ਅਪਸੈਟ ਹੋ ਗਿਆ।
ਸਾਰਾ ਕੁਝ ਬਿਲਕੁਲ ਜੀ, ਹਾਂਜੀ ਹਾਂ ਹਾਂ
ਚਲੋ ਪ੍ਰਮਾਤਮਾ ਨੂੰ ਜੋ ਰਜ਼ਾ ਹੋਣਾ ਉਹੀ ਆ। ਚਲੋ ਛਕੋ, ਆਜੋ ਪਕੌੜੇ ਪਕੌੜੇ।
ਡੀਜੀਆਂ ਦਾ ਕਹਿੰਦੇ ਕੱਲ੍ਹ ਨੂੰ ਕਰ ਦੇਣਾ, ਕੱਲ੍ਹ ਨੂੰ ਕਰਨਾ ਡੀਜੀਆਂ ਦਾ।
ਹਾਂ, ਦੇਖਦੇ ਆ ਹੁਣ ਜੇ ਜੇ ਸੈੱਟ ਆ ਗਿਆ ਅੱਜ ਆਪਣੇ ਜੋਗਾ ਤਾਂ ਲਾ ਹੀ ਲਵਾਂਗੇ ਸ਼ਾਮ ਨੂੰ।
ਉਹਦਾ ਆਪਾਂ ਕਰ
ਹਾਂ ਇਹ ਤਾਂ ਹੈ।
ਪਿੰਡ ਚ ਲਾ ਲੈਣਾ ਛੋਟਾ ਜਿਹਾ
ਆਪਣੇ ਜੋਗਾ ਤਾਂ
ਬਿਲਕੁਲ
ਹੱਥ
ਲਾ ਹੀ ਲਵਾਂਗੇ ਥੋੜੀ ਦੇਰ।
ਬਿਲਕੁਲ।
ਹਾਂ
ਮੌਸਮ ਵੀ ਬੇਕਾਰ ਹੋਇਆ ਵਾ, ਹਵਾ ਜਦ ਜਦ ਦੁੱਧ ਦਾ ਚੱਲਣਾ ਹੁੰਦਾ, ਹਵਾ ਨਾਲ ਬੱਦਲ ਫੇਰ ਆ
ਸ਼ਾਮ ਕਰਕੇ ਮੀਂਹ ਦੱਸਿਆ ਬਾਈ ਇਹ, ਉਹਦਾ ਚੱਕਰ ਹੈ
ਹਾਂ ਮੀਂਹ ਤਾਂ ਅੱਜ ਤਕਰੀਬਨ ਚਲੋ ਲੱਗਦਾ ਐ ਤਾਂ ਵੀ ਸ਼ਾਇਦ ਨਾ ਵੀ ਪਵੇ।
ਮੈਂ ਹਰਗੁਣ ਨੂੰ ਲਿਆਉਣਾ।
ਬਾਈ। ਆਏ ਨਾ ਜੇ ਕੱਪੜੇ ਗਿੱਲੇ ਹੋ ਜਵੇ ਫਿਰ ਉਹ ਸਿਸਟਮ ਜਿਹਾ ਖਰਾਬ ਹੋ ਜਾਂਦਾ।
ਉਹੀ ਬਚਦੇ ਫਿਰੀ ਜਾਂਦੇ, ਅਸੀਂ ਵੀ ਤਾਂ
ਹਾਂ ਬਿਲਕੁਲ।
ਮੇਰਾ ਪਰਸ ਕਿੱਥੇ ਰੱਖਿਆ ਰਵਿੰਦਰ?
ਬਚਦੇ ਫਿਰੀ ਜਾਂਦੇ ਆ।
ਹਾਂ ਪਰਸ ਤਾਂ ਗੱਡੀ 'ਚ ਪਿਆ,
ਕਹਿਣਾ ਸੀ ਨਾ ਮੈਂ ਵੀ ਹਰਗੁਣ ਦਾ ਦੁੱਧ ਦਾ ਲਿਆਇਓ, ਹੁਣ ਰੋਂਦੀ ਆ ਜੀ।
ਫਿਰ ਲੈ ਆਨੇ ਆ, ਫਿਰ ਕਿਆ, ਗੱਡੀ ਕਿਤੇ ਬਹੁਤ ਦੂਰ ਖੜੀ ਆ, ਇੱਕ ਮਿੰਟ ਲੱਗਣਾ।
ਆਏ ਨਾ ਬਾਹਰ ਜੇ ਮੀਂਹ ਮੈਂ ਚਲੇ ਜਾਈ, ਜਿਹੜੇ ਭੱਜ ਗਏ ਬੰਦਰ ਤਾਂ ਐ ਨਾ ਡਰ ਲੱਗਦਾ।
ਬਿਲਕੁਲ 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 ਯਾਰ, ਬੜਾ ਆ ਛੋਟੂ ਬੜਾ ਵਰਦੀ ਪਾਈ ਫਿਰਦਾ ਜੀ।
ਹੂੰ ਹੁਣ ਮੌਸਮ ਫੇਰ ਕੱਲ ਇਹ ਮੀਂਹ ਕੱਲ ਦਾ ਨਹੀਂ, ਅੱਜ ਅੱਜ ਦੱਸਦੇ ਆ। ਇਹ ਸਾਲੀ ਹਵਾ ਬੱਦਲ ਕਿੱਧਰ ਤੇ ਘੇਰ ਘੇਰ ਕੇ ਲਿਆਉਂਦੀ ਉਰੇ ਨੂੰ।
ਹੂੰ ਬਿਲਕੁਲ ਬਿਲਕੁਲ ਜੀ।
ਤੇ ਕੜਛੀਆਂ ਜਿਹੜੇ ਕੜਛੀਆਂ ਚੱਟੇ ਹੋਏ, ਪਤੀਲੇ ਚੱਟੇ ਹੋਏ, ਰੰਗ ਢੰਗ ਦਿਖਾਉਂਦੇ ਆ।
ਬਹੁਤ ਹੀ ਗੱਲ ਆ ਜੀ। ਨਾ
ਮੈਂ ਉਹਨੂੰ ਕਿਹਾ, ਮੈਂ ਦੂਰ ਨੂੰ, ਮੈਂ ਕਿਹਾ ਵੀ ਤੇ ਕੜਛੀਆਂ ਚੱਟੀਆਂ ਜਿਹੜੀਆਂ ਕੈਨੇਡਾ ਜਾ ਕੇ, ਕਹਿੰਦਾ ਚਾਚੇ ਯਾਰ, ਕਹਿੰਦਾ ਮੈਂ ਤਾਂ ਨਹੀਂ ਚੱਟੀਆਂ, ਕਹਿੰਦਾ ਜਿਹੜਾ ਤੁਸੀਂ ਜੱਟ ਦੇ ਤੁਰੇ ਉਹਨਾਂ ਨੇ ਕੰਮ ਕਰਨਾ।
ਜਿਹੜਾ ਖੋਆ ਖੋਆ ਖਾਦਾ ਵਾ, ਹਾਂ ਉਹਨੇ ਕੰਮ ਖਰਾਬ ਕਰਤਾ, ਕੱਲ
ਅੱਜ ਹੀ ਆ ਬਾਈ, ਕੱਲ ਨੂੰ ਨਹੀਂ ਹੈਗਾ।
ਕੱਲ ਨਹੀਂ ਹੈਗਾ
ਨੂੰ ਨਹੀਂ ਹੈਗਾ।
ਅੱਜ ਹੀ ਆ, ਉਹ ਵੀ ਖਾਸਾ ਮੀਂਹ ਅੱਜ ਪੰਜ ਵਜੇ ਤੱਕ,
ਹੂੰ ਨਹੀਂ ਚਲੋ ਵੈਸੇ ਜਿਹੜਾ ਆਹ ਵਾਲਾ ਹੁਣ ਅੱਜ ਵਾਲਾ ਆਪਣਾ ਕੱਲ ਵਾਲਾ ਗੈਪ ਉਹਦੇ ਕਰਕੇ ਆਪਣਾ ਕੰਮ ਚਲੋ ਸਰ ਜਾਣਾ।
ਸਰ ਜਾਣਾ, ਉਹਦੇ ਕਰਕੇ ਲੋਟ
ਹਾਂਜੀ
ਪੰਜ ਪੰਜ ਵਜੇ ਤੱਕ ਮੀਂਹ ਹੈ ਸ਼ਾਮ ਨੂੰ।
ਆ ਗਿਆ। ਹਾਂ ਚੱਲ, ਆਹ ਹਵਾ ਨਹੀਂ ਸਾਲੀ ਖੜਨ ਦਿੰਦੀ।
ਪੰਜ ਵਜੇ ਤੱਕ ਆ ਹਨਾ। ਹੂੰ ਹਵਾ ਹੀ ਨਹੀਂ ਖੜਨ ਦਿੰਦੀ ਜੀ, ਹਵਾ ਬਹੁਤ ਤੇਜ਼ ਚੱਲਦੀ।
ਹਵਾ ਤਾਂ ਜਦੇ ਬੱਦਲ ਡੈਕੋਰੇਸ਼ਨ ਸਾਰੀ ਹਿਲਾ ਕੇ ਰੱਖਤੀ ਮੁੰਡੇ ਨੇ।
ਬਿਲਕੁਲ। ਉਹ ਉਧਰ ਹਲਦੀ ਵਾਲਾ ਗੇਟ ਜਿਹਾ ਪਿਆ, ਉਹ ਵੀ ਹਿਲਾਇਆ ਪਿਆ ਜੀ ਸਾਰਾ।
ਮੈਂ ਕਹਿੰਦਾ ਸਾਰਾ ਖਤਮ ਕਰਤਾ ਉਹਨੇ।
ਹੂੰ ਫੋਨ ਦੇ ਕੈਮਰੇ ਨੂੰ ਪਤਾ ਨਹੀਂ ਕਿਆ ਹੋ ਗਿਆ, ਲਾਈਟ ਜੀ ਮਾਰੀ ਜਾਂਦਾ ਜ਼ਿਆਦਾ।
ਹੁਣ ਹੁਣ ਇੱਧਰ ਇੱਧਰ ਸਹੀ ਹੋਇਆ ਕਿ ਨਹੀਂ?
ਹਾਂਜੀ ਹਾਂ ਹੁਣ ਤਾਂ ਇੱਧਰ ਤਾਂ ਠੀਕ ਆ, ਉਹ ਅੰਦਰ ਨੂੰ ਮਾਰੇ ਤੇ ਪਤਾ ਨਹੀਂ ਕਿਆ ਹੋ ਜਾਂਦਾ।
ਅੰਦਰ ਉੱਪਰ ਤੇ ਨਾ ਉਹਦੇ ਟੈਂਟ ਟੁੰਟ ਦੀ ਰੋਸ਼ਨੀ ਪੈਂਦੀ ਨਾ ਉੱਪਰ।
ਉਹੀ ਚੱਕਰ ਹੈ, ਉਰੇ ਵੀ ਕਰੀ ਜਾਂਦਾ, ਉਰੇ ਵੀ ਕਰੀ ਜਾਂਦਾ।
ਹਾਂ
ਮੈਂ ਅੰਦਰ ਜਾ ਕੇ ਮੜਾ
ਜਾ ਜਾ ਜਾ।
ਤੇ ਇੱਧਰ ਨੂੰ ਠੀਕ ਆ ਜੀ, ਇੱਧਰ ਆਪਣੇ ਵੱਲ ਨੂੰ ਕਰੇ ਤੇ ਕਰਦਾ।
ਤੇ ਫਿਰ ਉੱਧਰ ਦੇ ਪੁੱਤ ਉਹਦਾ ਥੋੜਾ ਜਿਹਾ ਪੈਂਦਾ ਅੰਦਰ, ਊਂ ਵੀ ਪੀਲਾ ਪੀਲਾ ਵੀ ਤਾਂ ਆਪਣੇ ਅੱਖਾਂ ਵੀ ਤਾਂ ਝਾਕਦੀਆਂ ਪੀਲੇ ਪੀਲੇ ਤੇ।
ਹਾਂ ਟੈਂਟ ਦੀ ਜਿਹੜੀ ਟੈਂਟ ਦੀ ਲਸ਼ਕੋਰ ਜੀ ਪੈਂਦੀ ਨਾ, ਉਹਦੇ ਕਰਕੇ ਕਰੀ ਜਾਂਦਾ ਜੀ।
ਹਾਂ
ਦੂਰ ਵਾਲਾ ਠੀਕ ਆ, ਨੇੜੇ ਵਾਲੇ ਤੇ ਕਰਦਾ।
ਚੱਲ ਕੋਈ ਨੀ, ਡੈਕੋਰੇਸ਼ਨ ਵਾਲਿਆਂ ਨੇ ਇੰਨੀ ਮਿਹਨਤ ਕਰੀ, ਵੀਹ ਹਜ਼ਾਰ ਰੁਪਏ ਚ ਕਰੇ ਵੇ ਤੇ ਲੱਖ ਦੀ ਡੈਕੋਰੇਸ਼ਨ ਵਾਲਾ ਵਾਲਿਆਂ ਨੇ।
ਬਿਲਕੁਲ ਬਿਲਕੁਲ। ਅੱਛਾ ਵੀਹ ਹਜ਼ਾਰ ਚ ਕਰੀ ਵੀ ਡੈਕੋਰੇਸ਼ਨ, ਸਾਰਾ ਹੀ ਕੰਮ ਖਰਾਬ ਹੋ ਗਿਆ।
ਹੋਰ ਕਿਆ, ਸਾਰੇ ਲਾ ਥੋੜੀ ਪਈ ਸਾਰੀ ਰਾਤ ਹੀ ਬੰਦ ਨਹੀਂ ਦੀ
ਹਵਾ ਨਹੀਂ, ਹਾਂ ਹਵਾ ਨੇ ਕੰਮ ਖਰਾਬ ਕਰਤਾ ਨਾ ਜੀ ਆ ਸਾਰੀ ਡੈਕੋਰੇਸ਼ਨ।
ਹਵਾ ਹੁਣ ਕਿਹੜੇ ਖੜਨ ਦਾ ਨਾਂ ਲੈਂਦੀ ਹੈ।
ਬਿਲਕੁਲ ਬਿਲਕੁਲ ਜੀ, ਹਾਂ ਇਹ ਤਾਂ ਹੈ।
ਅੰਦਰ ਚੱਲਦਾ ਤਾਂ ਸਾਲਾ ਟੈਂਟ ਚ ਐਂ ਲੱਗੀ ਜਾਂਦਾ ਵੀ ਬਹੁਤ ਚੱਲਦੀ ਆ, ਬਾਹਰ ਨੂੰ ਆ ਜਾ, ਬਾਹਰ ਆ ਕੇ ਐਂ ਲੱਗੀ ਜਾਂਦਾ ਵੀ ਕਿਣੀਆਂ ਪੈਂਦੀਆਂ ਸਾਲੀਆਂ, ਕਿਣੀਆਂ ਜ਼ਿਆਦਾ ਅੰਦਰ ਕਿਣੀਆਂ ਦਾ ਅਹਿਸਾਸ ਨਹੀਂ ਹੁੰਦਾ।
ਹੂੰ ਸਹੀ ਗੱਲ ਆ ਜੀ, ਹਾਂ ਬੜਾ ਕੰਮ ਖਰਾਬ ਹੋਇਆ ਵਾ।
ਚੱਲ ਕੋਈ ਕਹਿੰਦੇ ਸਾਨੂੰ ਮਾੜਾ ਲੱਗਦਾ, ਕਿਤੇ ਤੱਕ ਚੰਗਾ ਹੀ ਆ।
ਚਲੋ ਜੋ ਮਾਲਕ ਦੀ ਮਰਜ਼ੀ। ਹਾਂਜੀ ਹਾਂ, ਮੈਂ ਉਹੀ
ਹੁਣ ਫਸਲਾਂ ਫਸਲਾਂ ਕਣਕਾਂ ਪਾਣੀ ਮੰਗਣ ਲੱਗ ਗਈਆਂ ਦੀਆਂ, ਉਹ ਵਾਸਤੇ ਠੀਕ ਆ।
ਹੂੰ ਮੈਂ ਉਹੀ ਵੀਡੀਓ।
ਹੁਣ ਮੌਸਮ ਜਿਹੜਾ ਇੱਕੋ ਲੱਤ ਚੇਂਜ ਹੋਣਾ ਸੀ, ਉਹਦੇ ਨਾਲ ਵੀ ਫਰਕ ਪੈ ਜਾਣਾ।
ਬਿਲਕੁਲ ਬਿਲਕੁਲ ਹਾਂਜੀ।
ਹਾਂ,
ਵੈਸੇ ਚਾਚਾ ਜੀ ਜਿਹੜਾ ਹਤਾਰ ਕੇ ਬੰਨਿਆ ਵਾ ਨਾ, ਇਹ ਗਲਤ ਹੋਇਆ ਵਾ ਸਿਸਟਮ, ਇਹਨੇ ਪਾੜ ਦੇਣਾ ਹਵਾ ਨੇ।
ਨਹੀਂ ਬੰਨਿਆ ਟੈਂਟ ਵਾਲੇ ਨੇ, ਅਸੀਂ ਥੋੜ੍ਹੇ ਬੰਨੇ, ਉਹ ਤਾਂ ਉਹਨਾਂ ਨੂੰ ਚਾਹੀਦਾ ਤਾਂ ਆਪਣੀ ਟੈਂਟ, ਉਹ ਮੁੰਡੇ ਹੀ ਬੰਨ ਕੇ ਗਏ ਵੇ ਟੈਂਟ ਵਾਲੇ।
ਆ ਉਹੀ ਗੱਲ ਆ। ਅੱਛਾ ਅੱਛਾ ਜੀ। ਹੂੰ
ਉਹਨਾਂ ਨੂੰ ਤਾਂ ਉਹ ਤਾਂ ਕੱਲ੍ਹ ਤੇ ਬੰਨ ਕੇ ਵੇ ਆ, ਕੱਲ੍ਹ ਹਵਾ ਨਹੀਂ ਸੀ ਚੱਲਦੀ, ਅੱਜ ਹਵਾ ਚੱਲਦੀ ਹੈ।
ਹੂੰ ਚਲੋ ਬਿਲਕੁਲ ਬਿਲਕੁਲ ਜੀ, ਹਵਾ ਦਾ ਹੀ ਆ।
ਹੂੰ, ਹਵਾ ਦਾ ਚੱਕਰ ਆ ਸਾਰਾ। ਕੱਲ੍ਹ ਹਵਾ ਉਹ ਵਾਲਾ ਦਾ ਪਤਾ ਨਹੀਂ ਨਾ, ਰਾਤ ਦੀ ਬਾਰਾਂ ਵਜੇ ਦੀ ਹਵਾ ਦਾ।
ਹੂੰ।
ਲੋ ਭਾਈ, ਮੈਂ ਕਹਿੰਦੀ ਵੀ ਆਂਟੀ ਦੀ ਜ਼ਿੰਮੇਵਾਰੀ ਬੜੀ ਸਖਤ। ਬੁਲਾਓ ਜੀ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਬੀਬੋ ਭੈਣਾਂ।
ਅਨੇ ਠੰਡੇ ਠੰਡੇ ਜਿਹੇ ਕਾਤੇ, ਕਿਆ ਗੱਲ?
ਠੰਡੇ ਠੰਡੇ ਆਏ ਆ।
ਵੀ ਇੱਕ ਤਾਂ ਸਹੇਲੀ ਬਿਮਾਰ ਪਈ ਆ ਘਰ।
ਹੁਣ ਤਾਂ ਸਹੇਲੀ ਬਿਮਾਰ ਪਈ ਆ ਮੇਰੀ, ਠੀਕ ਆ।
ਹੂੰ ਹੂੰ
ਦੂਆ ਨੰਬਰ ਕੋ ਹੇਠ ਤੇ ਉੱਪਰ ਮੀਂਹ ਪਿਆ ਰਿਹਾ, ਹੇਠ ਤੇ ਠੰਡੀ ਧਰਤੀ ਆ।
ਅੱਛਾ।
ਹੈਂ, ਕਿੱਧਰ ਨੂੰ ਜਾਈਏ?
ਹੂੰ
ਪਕੌੜੇ ਖਾ ਜਾਂਦੇ, ਚਾਹ ਪੀ ਜਾਂਦੀ, ਗਰਮ ਹੋਇਆ ਹੋਣਾ ਲੱਗੇ ਹੋਏ ਮਰ ਜੇ।
ਹੂੰ ਗਰਮ ਹੋਇਆ ਏ। ਹੁਣ ਡਿਊਟੀ ਸਾਂਭ ਲਈ। ਅੱਗੇ ਨਾ ਮਾਂਜੇ ਸ਼ਾਮ ਨੂੰ ਆਉਂਦੇ ਹੁੰਦੇ ਤੇ ਹਨਾ ਚਾਰ ਪੰਜ ਵਜੇ, ਹੁਣ ਇਹ ਨਿਬੇੜਦੀ ਏ।
ਫਿਰ ਹੁਣ ਅਗਲਾ ਕਹਿੰਦਾ ਵੀ ਭਾਈ ਆਪਣਾ ਮੁੜ ਕੇ ਜਾ ਹੋਣਾ, ਫਿਰ ਨਹੀਂ ਜਾ ਹੋਣਾ। ਅਗਲਾ ਕਹਿੰਦਾ ਹੁਣੇ ਨਿਬੇੜ ਦੋ।
ਹੂੰ ਹੂੰ ਇਹ ਗੱਲ ਹੈਗੀ।
ਇਹ ਚੱਕਰ ਆ।
ਤੇ ਇੱਧਰ ਮਿਲੋ ਜੀ ਮੇਰੀ ਚਾਚੀ ਨੂੰ, ਹਰਾ ਸੂਟ ਪਾ ਕੇ ਬੈਠੀ ਆ, ਕਿੰਨੀ ਸੋਹਣੀ ਲੱਗਦੀ ਹੈ। ਦੱਸ, ਆਹੀ ਲੈ ਕੇ ਆਂਦਾ ਸੂਟ ਨਵਾਂ ਉਹ? ਦੇਖ ਲੈ, ਸਸਪੈਂਸ ਰੱਖਦੀ ਆ ਵੀ ਮੈਂ ਦਿਖਾਉਣਾ ਨਹੀਂ ਕਿਹੜਾ ਲੈ ਕੇ ਆਂਦਾ। ਇੱਧਰ ਚਾਚੀ ਨੇ ਵੀ ਕੋਟ ਔਰ ਕੱਢੀ ਵੀ ਹੈ ਜੀ। ਬੁਲਾਓ, ਸਤਿ ਸ਼੍ਰੀ ਅਕਾਲ। ਹਾਂ, ਤੇ ਉਹ ਓਹੋ ਉਹ ਗਿਰੀ ਜਾਂਦਾ ਉੱਪਰ ਤੇ ਹਵਾ ਤੇ, ਹੁਣ ਕਰੇ ਕਿਆ ਬੰਦਾ। ਹੂੰ ਇਹ ਮੇਰੇ ਖਿਆਲ ਚ ਘਰ ਬਣਾਈ ਛਕਣਾ ਹੈ ਜੀ।
ਹੋਰ ਚਾਹ ਪਾਣੀ ਪੀ ਲਿਆ?
ਸਰਦਾਰ ਜੀ ਨੂੰ ਕਹਿ ਕੇ ਆਈ ਆ ਵੀ ਤੁਸੀਂ ਛਕੋ ਉਹਨੇ ਵੀ ਬਾਅਦ ਚੋਂ ਦੇਖਦੇ ਆ ਆਪਾਂ।
ਪੀ ਆ ਜਾ ਕੇ।
ਮੈਂ ਹੁਣ ਛਕਦੀ ਆ ਚਾਚੀ ਜੀ, ਜਾ ਕੇ ਛਕਦੀ ਆ ਮੈਂ। ਉਹਨੇ ਪਹਿਲਾਂ ਉਹ ਮਾੜੇ ਜਿਹਾ ਪੀ ਲੈਣ, ਫਿਰ ਮੈਂ ਜਾਨੀ ਹਾਂ। ਤਾਂ ਕਹਿ ਤਾ ਉਹਨਾਂ ਨੇ ਵੀ ਭੇਜੋ ਲੇਡੀਜ਼ ਨੂੰ, ਵੀ ਸਾਰੇ ਜੈਂਟਸ ਨੇ ਪੀ ਲਈ ਆਪਣੀ।
ਨਾ ਚਾਹ ਨਹੀਂ, ਹੁਣ ਪ੍ਰਸ਼ਾਦਾ ਏ।
ਚਲੋ ਜੋ ਵੀ ਹੈ ਪ੍ਰਸ਼ਾਦਾ ਛਕ ਲੈਣਗੇ। ਹੂੰ ਪ੍ਰਸ਼ਾਦਾ ਚਲੋ। ਉਹ ਵੈਸੇ ਇੱਕ ਗੱਲ ਆ, ਪ੍ਰਸ਼ਾਦੇ ਦਾ ਹਲਾ ਵੀ ਫੀਲ ਨਹੀਂ ਹੋ ਰਿਹਾ, ਚਾਹ ਹੀ ਮੰਗਦਾ ਸਰੀਰ। ਮੈਂ ਤਾਂ ਪੀਂਦੀ ਨਹੀਂ, ਮੈਂ ਤਾਂ ਪੀਂਦੀ ਨਹੀਂ ਹੈਗੀ, ਪਰ ਫੇਰ ਵੀ ਸਰੀਰ ਚਾਹ ਹੀ ਮੰਗਦਾ ਵੀ ਚਾਹ ਪਕੌੜੇ ਗਰਮਾ ਗਰਮ ਮਿਲ ਜਾਣ। ਹਾਂ
ਠੰਡ ਕਰਕੇ ਠੰਡ ਕਰਕੇ।
ਹੂੰ ਚਲੋ।